ਆਸਟ੍ਰੇਲੀਆ ਦੇ ਵਿੱਚ ਲੋਕਲ ਗਵਰਨਮੈਂਟ ਚੋਣਾਂ ਦੇ ਵਿੱਚ ਜਿੱਤ ਹਾਸਲ ਕਰਨ ਮਗਰੋਂ ਪੰਜਾਬ ਦੇ ਜੰਮਪਲ ਜੁਗਨਦੀਪ ਸਿੰਘ ਪੰਜਾਬ ਦੇ ਵਿੱਚ ਆਏ ਨੇ। ਉਹਨਾਂ ਦੇ ਸਵਾਗਤ ਲਈ ਉਹਨਾਂ ਦੇ ਪਿੰਡ ਜਵਾਹਰਵਾਲਾ ਦੇ ਵਿੱਚ ਪੰਜਾਬ ਵਿਧਾਨ ਸਭਾ ਦੇ ਡਿਪਟੀ ਸਪੀਕਰ jaikrishanrodi ਪਹੁੰਚੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਰੋੜੀ ਸਾਹਿਬ, ਕਿਵੇਂ ਵੇਖਦੇ ਹੋ, ਪੰਜਾਬ ਦੇ ਵਿੱਚ ਤਾਂ ਸਿਆਸਤ ਦੇ ਵਿੱਚ ਨੌਜਵਾਨ ਝੰਡੀਆਂ ਗੱਡ ਹੀ ਰਹੇ ਨੇ, ਬਾਹਰਲੇ ਮੁਲਕਾਂ ਦੇ ਵਿੱਚ ਵੀ ਜਿਹੜੇ ਦੇਸ਼ ਦੇ ਨੌਜਵਾਨ ਨੇ ਉਹ ਸਿਆਸਤ ਦੇ ਵਿੱਚ ਝੰਡੇ ਗੱਡ ਰਹੇ ਨੇ, ਕੀ ਫੀਲ ਕਰਦੇ ਹੋ?
ਬੇਹਿੰਮਤੇ ਹੁੰਦੇ ਨੇ ਉਹ ਲੋਕ ਜੋ ਸ਼ਿਕਵਾ ਕਰਨ ਮੁਕੱਦਰਾਂ ਤੇ, ਤੇ ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦੇ। ਸਰਦਾਰ ਜੁਗਨਦੀਪ ਸਿੰਘ ਮੈਂ ਸਮਝਦਾ ਕਿ ਬਹੁਤ ਵਧਾਈ ਦੇ ਪਾਤਰ ਨੇ ਔਰ ਸੰਗਰੂਰ ਜ਼ਿਲ੍ਹੇ ਤੋਂ ਉੱਠ ਕੇ ਜਿਹੜਾ ਆਸਟ੍ਰੇਲੀਆ ਦੇ ਸਿਡਨੀ ਸ਼ਹਿਰ ਦੇ ਵਿੱਚ ਕੌਂਸਲਰ ਬਣਨਾ ਬਹੁਤ ਵੱਡੀ ਪ੍ਰਾਪਤੀ ਦੀ ਗੱਲ ਹੈ ਔਰ ਜਿੱਥੇ ਆਪਣੇ ਭਾਈਚਾਰੇ ਦੀ ਗਿਣਤੀ ਵੀ ਘੱਟ ਹੋਵੇ ਔਰ ਉੱਥੇ ਜਿੱਤ ਪ੍ਰਾਪਤ ਕੀਤੀ ਹੈ। ਔਰ ਅੱਜ ਪਿੰਡ ਵਾਲਿਆਂ ਦਾ ਜਿਹੜਾ ਉਤਸ਼ਾਹ ਦੇਖ ਕੇ ਬਣਦਾ ਕਿ ਇਹਨਾਂ ਦਾ ਜਿਹੜਾ ਪਿਛੋਕੜ ਰਿਹਾ, ਬੜਾ ਸਮਾਜ ਸੇਵੀ ਰਿਹਾ ਔਰ ਆਪਣੇ ਪਿਤਾ ਜੀ ਦੀ ਯਾਦ ਵਿੱਚ ਹਮੇਸ਼ਾ ਹੀ ਇਹ ਗੱਲ ਵੀ ਕਰਦੇ ਨੇ, ਉਹਨਾਂ ਨੂੰ ਅੰਗ ਸੰਗ ਨਾਲ ਲੈ ਕੇ ਚੱਲਦੇ ਨੇ। ਜਿਸ ਘਰ ਦੇ ਵਿੱਚ ਵੀ ਬਜ਼ੁਰਗਾਂ ਦਾ ਸਤਿਕਾਰ ਹੈ, ਉਹ ਘਰ ਨੂੰ ਚੜ੍ਹਦੀ ਕਲਾ ਵਿੱਚੋਂ ਰੋਕਣ ਵਾਲਾ ਕੋਈ ਨਹੀਂ ਹੈ। ਸੋ ਅੱਜ ਜੁਗਨਦੀਪ ਜੀ ਆਪਣੇ ਸਿੱਧੂ ਸਾਹਿਬ ਜਿਹੜੇ ਇਹਨਾਂ ਦੇ ਪਿਤਾ ਜੀ ਕਰਨੈਲ ਸਿੰਘ ਜੀ ਅੱਜ ਸਾਡੇ ਵਿੱਚ ਨਹੀਂ ਨੇ, ਪਰ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਨਾਲ ਚੱਲਦੇ ਹੋਏ, ਮੈਂ ਸਮਝਦਾ ਕਿ ਉਹਨਾਂ ਦੇ ਆਸ਼ੀਰਵਾਦ ਨਾਲ ਚੱਲਦੇ ਹੋਏ ਅੱਗੇ ਵਧ ਰਹੇ ਨੇ।
ਤੁਹਾਡੀ ਲਿਹਾਜ਼ ਕਿਸ ਤਰ੍ਹਾਂ ਪਈ, ਤੁਹਾਡੀ ਨੇੜਤਾ ਕਿਵੇਂ ਪਈ ਜੁਗਨਦੀਪ ਸਿੰਘ ਹੋਰਾਂ ਨਾਲ?
ਮੇਰਾ ਛੋਟਾ ਬ੍ਰਦਰ ਉੱਥੇ ਆ, ਸਿਡਨੀ ਹੈ, ਔਰ ਉਹਨਾਂ ਦੇ ਇਹਨਾਂ ਦੇ ਕਾਲਜ ਵਗੈਰਾ ਜਾਂ ਹੋਰ ਜਿੱਦਾਂ ਉਹਨਾਂ ਦੇ ਇਹਨਾਂ ਦੇ ਇਲੈਕਸ਼ਨ ਦੇ ਵਿੱਚ ਵੀ ਉਹਨੇ ਕੰਪੇਨ ਕੀਤੀ ਸੀ ਔਰ ਮੈਂ ਪਿੱਛੇ ਜੇ ਮੈਨੂੰ ਜਿਹੜਾ ਸੀ ਸਿਡਨੀ ਜਾਣ ਦਾ ਮੌਕਾ ਮਿਲਿਆ, ਉੱਥੇ ਮੈਂ ਮਿਲਿਆ ਸੀ ਔਰ ਮੈਨੂੰ ਇਹਨਾਂ ਦਾ ਬੜਾ ਮਿਲਾਪੜਾ ਸੁਭਾਅ ਚੰਗਾ ਲੱਗਾ ਔਰ ਇਹਨਾਂ ਨੇ ਮੈਨੂੰ ਸਪੈਸ਼ਲ ਤੌਰ ਤੇ ਕਿਹਾ ਸੀ ਕਿ ਅਸੀਂ ਆਉਣਾ ਨਵੇਂ ਸਾਲ ਤੇ, ਮੈਂ ਕਿਹਾ ਨਵੇਂ ਸਾਲ ਤੇ ਤੁਹਾਡੇ ਪਿੰਡ ਵਾਲਿਆਂ ਨੂੰ ਵਧਾਈਆਂ ਵੀ ਦੇਵਾਂਗਾ, ਤੁਹਾਡਾ welcome ਵੀ।
ਕੋਈ ਮੰਗ ਰੱਖੀ ਗਈ ਹੈ ਪਿੰਡ ਦੇ ਲਈ?
ਪਿੰਡ ਦੀਆਂ ਕੁਛ ਜਿਹੜੀਆਂ ਮੁੱਢਲੀਆਂ ਲੋੜਾਂ ਨੇ ਔਰ ਮੈਂ ਕਹਿੰਦਾ ਪਿੰਡ ਵਾਲਿਆਂ ਦਾ ਹੱਕ ਵੀ ਬਣਦਾ ਔਰ ਉਹਨਾਂ ਮੰਗਾਂ ਨੂੰ ਪੂਰਾ ਕਰਨਾ ਸਾਡਾ ਫਰਜ਼ ਵੀ ਬਣਦਾ।
ਤੇ ਉਧਰ ਵਿਧਾਨ ਸਭਾ ਸੈਸ਼ਨ ਨੂੰ ਲੈ ਕੇ ਲਗਾਤਾਰ ਵਿਰੋਧੀ ਧਿਰ ਸਵਾਲ ਉਠਾ ਰਹੀ ਹੈ ਕਿ ਆਖਰਕਾਰ ਸਰਕਾਰ ਵਿਧਾਨ ਸਭਾ ਦਾ ਜਿਹੜਾ ਸਰਦ ਰੁੱਤ ਇਜਲਾਸ ਹੈ ਉਹ ਕਿਉਂ ਨਹੀਂ ਬੁਲਾ ਰਹੀ?
ਤੁਹਾਨੂੰ ਵੀ ਪਤਾ ਹੈ, ਵੈਸੇ ਤਾਂ ਉਹਨਾਂ ਨੂੰ ਪਤਾ ਹੈ ਕਿ ਇਲੈਕਸ਼ਨਾਂ ਦਾ ਸਮਾਂ ਸੀਗਾ, ਕਿਉਂਕਿ ਮਿਊਨਿਸਪਲ ਕਮੇਟੀ ਦੇ ਇਲੈਕਸ਼ਨ ਜਿਹੜੇ ਸੀਗੇ, ਚੋਣ ਜਾਬਤਾ ਲੱਗਣ ਕਾਰਨ ਜਿਹੜਾ ਆ ਉਹ ਅਸੀਂ ਇਜਲਾਸ ਨਹੀਂ ਬੁਲਾ ਸਕਦੇ ਸੀ। ਹੁਣ ਇਹਦੇ ਵਿਚਾਰ ਕੀਤਾ।
ਤੇ ਬਲਵੀਰ ਸਿੰਘ ਰਾਜੇਵਾਲ ਕਿਸਾਨ ਆਗੂ ਨੇ, ਉਹਨਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਜੋ ਕੇਂਦਰ ਸਰਕਾਰ ਦੇ ਵੱਲੋਂ ਖੇਤੀ ਨੀਤੀ ਨੂੰ ਲੈ ਕੇ ਖਰੜਾ ਤਿਆਰ ਕੀਤਾ ਗਿਆ ਹੈ, ਉਹਨਾਂ ਦਾ ਉਸ ਮਤਾ ਪਾ ਕੇ ਉਹਨੂੰ ਰੱਦ ਕੀਤਾ ਜਾਵੇ।
ਦੇਖੋ, ਪਤਾ ਨਹੀਂ ਕੀ ਮਸਲਾ ਆ, ਕੇਂਦਰ ਸਾਡੇ ਨਾਲ ਇੰਨਾ ਮਤਰੇਈ ਮਾਂ ਵਾਲਾ ਸਲੂਕ ਕਿਉਂ ਕਰਦੀ ਹੈ? ਪੰਜਾਬੀਆਂ ਨੇ ਹਮੇਸ਼ਾ ਹੀ ਦੇਸ਼ ਦੀ ਆਜ਼ਾਦੀ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਔਰ ਉਸ ਤੋਂ ਬਾਅਦ ਦੇਸ਼ ਦੀ ਆਜ਼ਾਦੀ ਨੂੰ ਬਰਕਰਾਰ ਰੱਖਣ ਲਈ ਸਾਡੇ ਨੌਜਵਾਨਾਂ ਦੀਆਂ ਰੋਜ਼ ਜਿਹੜੀਆਂ ਬੋਡੀਆਂ ਨੇ, ਉਹ ਤਿਰੰਗੇ 'ਚ ਲਪੇਟ ਹੋ ਕੇ ਆਉਂਦੀਆਂ ਔਰ ਕੇਂਦਰ ਦੀ ਸਰਕਾਰ ਜਿਹੜੀ ਪੰਜਾਬ ਨਾਲ ਐਡਾ ਵੱਡਾ ਧੱਕਾ ਜਿਹੜਾ ਆ, ਉਹ ਨਹੀਂ ਕਰਨਾ ਚਾਹੀਦਾ। ਔਰ ਹਰ ਪਿੰਡ, ਹਰ ਗਲੀ, ਹਰ ਮੁਹੱਲੇ ਦੇ ਵਿੱਚ ਅੱਜ ਜਿਹੜੇ ਸਾਡੇ ਲੋਕ ਆ, ਕਿਉਂਕਿ ਅਸੀਂ ਤਾਂ ਸੰਘਰਸ਼ੀ ਲੋਕ ਆ, ਅਸੀਂ ਤਾਂ ਜਦੋਂ ਸਾਨੂੰ ਦੇਸ਼ ਨੂੰ ਜਦੋਂ ਵੀ ਦੇਸ਼ ਤੇ ਹਮਲਾ ਹੋਇਆ ਤਾਂ ਸਾਡੇ ਭਾਵੇਂ ਗਜ਼ਨਵੀ ਆਇਆ ਜਾਂ ਅਬਦਾਲੀ ਆਇਆ, ਅਸੀਂ ਉਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਔਰ ਪੰਜਾਬ ਦੇ ਲੋਕ ਸੰਘਰਸ਼ੀ ਲੋਕ ਨੇ, ਸੰਘਰਸ਼ ਕਰਾਂਗੇ।
ਮਤਾ ਰੱਦ ਬਾਰੇ ਕੋਈ ਸਰਕਾਰ ਨਾਲ ਮਤਾ ਰੱਦ ਕਰਨ ਨੂੰ ਲੈ ਕੇ ਸਰਕਾਰ ਨਾਲ ਕੋਈ ਟੇਬਲ ਤੇ ਕੋਈ ਟਾਕ ਹੋਈ ਹੈ?
ਨਹੀਂ, ਉਹ ਤਾਂ ਕਿਸਾਨਾਂ ਦਾ ਮਸਲਾ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਨਾ।
ਨਹੀਂ, ਵਿਧਾਨ ਸਭਾ ਦੇ ਵਿੱਚ ਕਿਸਾਨ ਆਗੂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਖਰੜਾ ਰੱਦ ਕੀਤਾ ਜਾਵੇ।
ਮੈਂ ਤੁਹਾਡੀ ਗੱਲ ਸਮਝ ਰਿਹਾ, ਹੁਣ ਇਜਲਾਸ ਆਊਗਾ, ਉਹ ਤੇ ਕਰਾਂਗੇ।
ਠੀਕ ਹੈ। ਤੇ ਡੱਲੇਵਾਲ ਵੀ ਬਹੁਤ ਲੰਮੇ ਸਮੇਂ ਤੋਂ, ਇੱਕ ਮਹੀਨਾ ਹੋ ਗਿਆ, ਮਰਨ ਵਰਤ ਤੇ ਬੈਠੇ ਨੇ। ਸਰਕਾਰ ਵੱਲੋਂ ਉਹਨਾਂ ਨਾਲ ਕੋਈ ਗੱਲਬਾਤ ਚੱਲ ਰਹੀ ਹੈ ਕਿ ਉਹਨਾਂ ਦਾ ਮਰਨ ਵਰਤ ਤੁੜਾਇਆ ਜਾਵੇ?
ਸਾਡੇ ਸਾਰੇ ਸਪੀਕਰ ਸਾਹਿਬ ਵੀ, ਕੈਬਨਿਟ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ ਔਰ ਸਾਰੇ ਪੰਜਾਬ, ਆਪਾਂ ਗੱਲ ਕਰੀਏ ਕਿ ਉਹਨਾਂ ਦੇ ਨਾਲ ਹੈ ਔਰ ਉਹਨਾਂ ਦੇ ਨਾਲ ਹਮਦਰਦੀ ਹੈ, ਉਹਨਾਂ ਦੀ ਹਾਲ ਚਾਲ ਵੀ ਪੁੱਛ ਕੇ ਆਏ ਨੇ ਔਰ ਉਹਨਾਂ ਦੇ ਨਾਲ ਆ। ਔਰ ਕੇਂਦਰ ਸਰਕਾਰ ਨੂੰ ਅਸੀਂ ਵਾਰ-ਵਾਰ ਕਹਿੰਦੇ ਆ ਕਿ ਉਹ ਸਾਡੇ ਨਾਲ ਇੱਦਾਂ ਦੇ ਕੋਝੇ ਮਜ਼ਾਕ ਨਾ ਕਰੇ।
ਤਾਂ ਇਹ ਸਨ ਪੰਜਾਬ ਵਿਧਾਨ ਸਭਾ ਦੇ ਡਿਪਟੀ ਸਪੀਕਰ jaikrishanrodi, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜਲਦ ਪੰਜਾਬ ਦੇ ਵਿੱਚ ਸਰਦ ਰੁੱਤ ਇਜਲਾਸ ਬੁਲਾਇਆ ਜਾਵੇਗਾ। ਤੁਸੀਂ ਜੁੜੇ ਰਹੋ Lok Point News ਦੇ ਨਾਲ, ਮੈਂ ਗਗਨਦੀਪ ਸਿੰਘ।